ਜਿੰਨੇ ਵੀ ਆਪਣੇ ਦਰਸ਼ਕ ਪਿਆਰੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਹਜੇ ਤੱਕ ਕੀਤਾ ਨਹੀਂ। ਤੇ ਦੋਸਤੋ, ਅੱਜ ਜਿਹੜਾ ਮੇਨ ਟੌਪਿਕ ਹੈ, ਇਹ ਮੈਂ ਤੁਹਾਡੇ ਬਾਰੇ ਲਿਆ ਰਿਹਾ ਕਿ ਵਿਚੋਲਾ, ਵਿਚੋਲੇ ਕਿੰਨੇ ਤਰ੍ਹਾਂ ਦੇ ਹੁੰਦੇ ਹੈਗੇ, ਕਿਹੋ ਜਿਹੇ ਹੁੰਦੇ ਆ, ਕਿਹਨਾਂ ਦੇ ਰਿਸ਼ਤੇ ਮਤਲਬ ਸਹੀ ਸਿਰੇ ਚੜ੍ਹਦੇ ਆ, ਕਿਹੜੇ ਮਤਲਬ ਗੱਪੀ ਛੜੱਪੀ ਵਿਚੋਲੇ ਤੇ ਹੋਰ ਵਿਚੋਲਿਆਂ ਦੀਆਂ ਕਿਸਮਾਂ ਬਾਰੇ ਦੱਸਦਾ ਤੁਹਾਨੂੰ ਮੈਂ। ਸੋ ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਹੈ ਇਹੀ ਆ ਵਿਚੋਲਿਆਂ ਬਾਰੇ। ਤੇ ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਹੈ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਲੂਕ ਕਰੀ ਜਾਇਆ ਕਰੋ ਦੱਬ ਕੇ, ਕਿਉਂਕਿ ਤੁਹਾਡੇ ਪਿਆਰ ਤੇ ਸਪੋਰਟ ਦੀ ਜ਼ਰੂਰਤ ਹੈ। ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ ਮੇਰਾ ਹੈਗਾ ਵਿਚੋਲਾ, ਕਿਉਂਕਿ ਜੇ ਵਿਚੋਲਾ ਸਹੀ ਮਿਲ ਜੇ ਤਾਂ ਜ਼ਿੰਦਗੀ ਵਧੀਆ ਸਵਰਗ ਬਣ ਜਾਂਦੀ ਆ। ਜੇ ਵਿਚੋਲਾ ਤੁਹਾਨੂੰ ਪਤਾ ਉਹੋ ਜਿਹਾ ਮਿਲ ਜੇ, ਫਿਰ ਕਾਨੇ ਵਾਲੇ ਨੂੰ ਤੀਲਿਆਂ ਨਾਲ ਮਿਲ ਜੇ, ਮਤਲਬ ਸਹੀ ਵਿਚੋਲਾ ਨਾ ਮਿਲੇ ਤੇ ਫਿਰ ਜ਼ਿੰਦਗੀ ਦੀ ਪਟੜੀ ਆ ਜਿਹੜੀ ਤੁਹਾਨੂੰ ਪਤਾ ਹੀ ਆ ਕਿਵੇਂ ਚੱਲਦੀ ਆ, ਗੱਡੀ ਲੀਹੋਂ ਲਹਿ ਜਾਂਦੀ ਹੈਗੀ। ਦੋਸਤੋ, ਵਿਚੋਲਾ ਵਿਚੋਲੇ ਸਮਝ ਲਓ ਵੀ ਅੱਜ ਕੱਲ੍ਹ ਜਿਹੜੇ ਚੱਲਦੇ ਆ ਨਾ, ਇਹ ਭੈਣ ਕਢਾਵੇ ਦੋ ਤਰ੍ਹਾਂ ਦੇ ਚੱਲਦੇ ਆ। ਇੱਕ ਆਨਲਾਈਨ ਵਿਚੋਲੇ ਚੱਲਦੇ ਤੇ ਇੱਕ ਚੱਲਦੇ ਆ ਦੂਜੇ ਆਫਲਾਈਨ। ਆਫਲਾਈਨ ਵਿਚੋਲੇ ਆ ਜਿਹੜੇ, ਉਹ ਆਪਦੀਆਂ ਆਫਲਾਈਨ ਹੀ ਗੱਲਾਂ ਕਰਕੇ ਮਤਲਬ ਇੱਕ ਦੂਜੇ ਨੂੰ ਜਾਲ 'ਚ ਫਸਾਈ ਜਾਂਦੇ ਆ, ਮੱਕੜ ਚੱਲਦੇ ਵੀ ਸਾਡੀ ਉਂਗਲ ਖੱਟੀ ਹੋ ਜੇ। ਉਂਗਲ ਖੱਟੀ ਕਰਨ ਦੇ ਮਾਰੇ ਬਥੇਰੇ ਇੱਥੇ ਵਿਚੋਲੇ ਜੇ ਬਣੇ ਬੇਟਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਪਰ ਇਹ ਸੋਚ ਸਮਝ ਕੇ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸਾਰੀ ਜ਼ਿੰਦਗੀ ਦਾ ਹੁੰਦਾ ਹੈਗਾ ਬੰਦੇ ਦਾ ਰਹਿਣ ਸਹਿਣ ਹੋਰ ਆ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਨਿਰਖ ਪਰਖ ਨਾਲ ਕਰਨਾ ਚਾਹੀਦਾ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵਿਚੋਲੇ ਦੀ। ਜਿਹੜੇ ਬੰਦੇ ਦਾ ਢਿੱਡ ਮੋਟਾ ਹੋਊਗਾ, ਠੀਕ ਹੈ, ਤੇ ਸਰੀਰ ਮਤਲਬ ਸਾਢੇ ਕੁ ਚਾਰ ਪੌਣੇ ਕੁ ਪੰਜ ਫੁੱਟ ਦਾ ਕੱਦ ਹੋਊਗਾ ਤੇ ਗੱਲਾਂ ਬਾਹਲੀਆਂ ਮਾਰੂਗਾ, ਇਹ ਵਿਚੋਲਾ ਜਿਹੜਾ ਹੁੰਦਾ ਹੈਗਾ ਇਹਨੂੰ ਆਪਾਂ ਜ਼ੀਰੋ ਨੰਬਰ ਦੇਵਾਂਗੇ। ਇਹ ਵਿਚੋਲਾ ਠੀਕ ਨਹੀਂ ਹੋਊਗਾ। ਇਹਨੇ ਉਧਰੋਂ ਜਾਣੀ ਕਿ ਵੀ ਇੱਧਰੋਂ ਵੀ ਤੇ ਉਧਰੋਂ ਵੀ ਦੋਨੇ ਪਾਸੋਂ ਉਂਗਲ ਖੱਟੀ ਕਰਾਉਣੀ ਹੁੰਦੀ ਹੈ। ਇਹ ਵਿਚੋਲਿਆਂ ਦੀ ਕਿਸਮ ਹੈ। ਇਹੋ ਜਿਹੇ ਬੰਦਿਆਂ ਨੂੰ ਸਿਰਫ ਉਂਗਲ ਖੱਟੀ ਕਰਾਈ ਵੀ ਸਾਡੇ ਸਾਂਪ ਪੈ ਜੇ ਤੇ ਬਸ ਅਸੀਂ ਰਿਸ਼ਤਾ ਸਿਰੇ ਚੜ੍ਹਾ ਦਈਏ ਤੇ ਮੁੜ ਕੇ ਕੋਈ ਕੁਛ ਮਰਜ਼ੀ ਹੋਈ ਜਾਵੇ, ਮੁੜ ਕੇ ਆਪਾਂ ਬਾਤ ਨਹੀਂ ਪੁੱਛਣੀ। ਤੇ ਹੋਇਆ ਵੀ ਬਥੇਰੀਆਂ ਨਾਲ ਪਿਛਲੀ ਵਾਰ, ਮਤਲਬ ਅੱਜ ਜਿੰਨਾ ਮੈਂ ਪੰਜਾਹ ਸਾਲ ਪਿੱਛੇ ਜਾੜੋ ਭਾਵੇਂ, ਜਿਨ੍ਹਾਂ ਨਾਲ ਹੋਏ ਆ ਉਹਨਾਂ ਦੀ ਮੁੜ ਕੇ ਬਾਤ ਨਹੀਂ ਪੁੱਛੀ ਗਈ। ਕਿਸੇ ਨੇ ਰਿਸ਼ਤਾ ਕਰਾਤਾ, ਕਿਸੇ ਨੇ ਨਾ ਕਰਾਇਆ, ਜਾਂ ਮਤਲਬ ਜਿਵੇਂ ਵੀ ਆ, ਉਹ ਵਿਚਾਰੀਆਂ ਨੇ ਟਾਈਮ ਪਾਸ ਹੀ ਕੀਤਾ ਤੇ ਬਥੇਰੀਆਂ ਤੁਹਾਨੂੰ ਪਤਾ ਇੱਧਰ ਉੱਧਰ ਭਟਕਦੀਆਂ ਵੀ ਫਿਰਦੀਆਂ। ਇਹ ਹੁੰਦੀ ਹੈ। ਤੇ ਦੂਜੀ ਗੱਲ ਆ, ਜਿਹੜਾ ਵਿਚੋਲਾ ਹੋਊਗਾ ਲੰਮਾ, ਜਿਹਦਾ ਸਾਢੇ ਸੱਤ ਫੁੱਟ ਦਾ ਕੱਦ ਹੋਊਗਾ ਤੇ ਗੱਲਾਂ ਵਧੀਆ ਕਰੂਗਾ, ਜਿਹੜਾ ਆਪਦੀ ਤਸੱਲੀ ਵਧੀਆ ਦੇਊਗਾ, ਉਹਦੇ ਤੇ ਵੀ ਥੋੜ੍ਹਾ ਜਿਹਾ ਵਿਸ਼ਵਾਸ ਘੱਟ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਇਹ ਗੱਲਾਂ ਵਾਲੇ ਗਾਲੜੀ ਹੁੰਦੇ ਹੈਗੇ ਤੇ ਛਾਪ ਤਾਂ ਹੀ ਮਤਲਬ ਹੁੰਦਾ ਜਿਨ੍ਹਾਂ ਨੂੰ, ਜਾਂ ਮਤਲਬ ਤੁਹਾਡੇ ਇਸ ਚੀਜ਼ ਤਾਂ ਹੀ ਮਤਲਬ ਹੈ, ਉਹ ਸਮਝ ਲਓ ਵੀ ਗੱਲਾਂ ਨਾਲ ਤੁਹਾਨੂੰ ਆਪਦੇ ਉਹ ਮੱਕੜ ਜਾਲ ਦੇ ਵਿੱਚ ਲੈ ਲੈਂਦੇ ਤੇ ਇਹੋ ਜਿਹਿਆਂ 'ਤੇ ਵੀ ਘੱਟ ਯਕੀਨ ਕਰਨਾ ਚਾਹੀਦਾ। ਇਹ ਵਿਚੋਲੇ ਵੀ ਪਾਸ ਨਹੀਂ ਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਜਿਹੜਾ ਬੰਦਾ ਪੱਧਰ ਹੋਊਗਾ, ਖਾਸ ਕਰ ਜਿਹਦੀ ਉਮਰ ਚਾਲੀ ਤੋਂ ਪੰਤਾਲੀ ਪੰਜਾਹ ਦੇ ਵਿਚਕਾਰ ਹੋਊਗੀ, ਉਹ ਗੱਲ ਵੀ ਪੱਧਰੀ ਕਰੂਗਾ, ਬੰਦਾ ਵੀ ਨੋਰਮਲ ਹੋਊਗਾ, ਉਹ ਬੰਦਾ ਤਕਰੀਬਨ ਤਕਰੀਬਨ ਸਹੀ ਹੁੰਦਾ। ਬਾਕੀ ਜਿਹੜਾ ਆਪਾਂ ਜਿੱਥੇ ਵੀ ਕਿਤੇ ਰਿਸ਼ਤਾ ਕਰਨਾ ਕੋਈ ਵੀ ਆ, ਉੱਥੇ ਆਪਾਂ ਨੂੰ ਆਪ ਨੂੰ ਹੀ ਤੁਹਾਨੂੰ ਪਤਾ ਤਸੱਲੀ ਕਰਨੀ ਚਾਹੀਦੀ। ਅੱਜ ਕੱਲ੍ਹ ਤਾਂ ਬੜਾ ਕੰਮ ਚੱਲ ਪਿਆ, ਮੋਬਾਈਲਾਂ ਮੂਲਾਂ 'ਤੇ ਹੋਰ ਗੱਲਬਾਤ ਕਰ ਲੈਂਦਾ ਅਗਲਾ। ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਇਹ ਸੀਗਾ, ਉਹ ਬੰਦਾ ਮਤਲਬ ਚਾਲੀ ਤੋਂ ਪੰਜਾਹ ਸਾਲ ਵਾਲਾ ਜਿਹੜਾ ਸਹੀ ਗੱਲਬਾਤ ਕਰੂਗਾ, ਉਹ ਬੰਦਾ ਨੋਰਮਲ ਹੋਊਗਾ, ਜਿਹੜਾ ਜਾਲੇ ਗੱਪ ਨਹੀਂ ਮਾਰੂਗਾ, ਜਿਹੜਾ ਮਤਲਬ ਉਹ ਬੰਦਾ ਸਹੀ ਵਿਚੋਲਾ ਹੁੰਦਾ, ਵਿਚੋਲਾ ਕਹਾਉਣ ਦੇ ਲਾਇਕ ਹੁੰਦਾ ਹੈਗਾ। ਇਹੋ ਜਿਹੇ ਬੰਦੇ ਨੂੰ ਵਿਚੋਲਾ ਬਣਾਉਣਾ ਚਾਹੀਦਾ, ਤੁਹਾਨੂੰ ਮੈਂ ਗੱਲ ਦੱਸਦਾ। ਤੇ ਜਿਹੜੇ ਆਨਲਾਈਨ ਵਿਚੋਲੇ ਆ, ਇਹ ਤਾਂ ਤੁਹਾਨੂੰ ਪਤਾ ਆਨਲਾਈਨ ਹੀ ਕੰਮ ਕਰੀ ਜਾਂਦੇ ਆ, ਆਪਦੇ ਆਪਦੇ ਬਣਾਈ ਬੈਠੇ ਆ ਪੇਜ। ਤੇ ਕੋਈ ਕਹਿੰਦਾ ਇੰਨੇ ਕਿੱਲੇ ਲੈਣਾ ਚਾਹੀਦੇ, ਕੋਈ ਉਹ ਸਾਰੇ ਤੁਹਾਨੂੰ ਪਤਾ ਮਤਲਬ ਅੱਧਿਓਂ ਵੱਧ ਤਾਂ ਉਹ ਛੜਾਪੀ ਹੁੰਦੇ ਹੈਗੇ, ਜਿਨ੍ਹਾਂ ਦੇ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੁੰਦਾ ਗਾ। ਇਹ ਆਨਲਾਈਨ ਵਿਚੋਲਾ ਇਹ ਤਾਂ ਮੈਂ ਜਮਾਂ ਹੀ ਬਿਲਕੁਲ ਤੁਹਾਨੂੰ ਕਹਿੰਦਾ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈਗਾ। ਇਹ ਆਨਲਾਈਨ ਵਿਚੋਲੇ ਆ ਜਿਹੜੇ, ਇਹ ਮੁੜ ਕੇ ਕਿਰਾਂ ਉਂਗਲਾਂ ਖੱਟੀਆਂ ਕਰਾ ਕੇ ਲੈ ਕੇ ਮੋਟੇ ਆਏ ਤੇ ਮੁੜ ਕੇ ਬਸ ਤੂੰ ਕੌਣ ਤੇ ਮੈਂ ਕੌਣ, ਇਹਨਾਂ ਨੂੰ ਕਿੱਥੋਂ ਆਪਾਂ ਮੁੜ ਕੇ ਫੜ ਲਾਂਗੇ, ਕਿੱਥੋਂ ਇਹਨਾਂ ਨੂੰ ਲੱਭਾਂਗੇ। ਇਹ ਆਨਲਾਈਨ ਵਿਚੋਲਿਆਂ ਦਾ ਕੋਈ ਭਰੋਸਾ ਨਹੀਂ, ਇਹ ਗੈਰ ਭਰੋਸੇਯੋਗ ਹੁੰਦੇ, ਤੁਹਾਨੂੰ ਮੈਂ ਗੱਲ ਦੱਸਦਾ। ਤੇ ਬਾਕੀ ਜਿਹੜੇ ਆ ਤੁਹਾਨੂੰ ਮੈਂ ਦੱਸਿਆ ਗੱਲ ਵੀ ਵਿਚੋਲੇ ਹੁੰਦੇ ਜਿਹੜੇ ਪੰਜਾਹ ਬੰਦੇ ਦੀ ਚਾਲੀ ਤੋਂ ਪੰਤਾਲੀ ਪੰਜਾਹ ਸਾਲ ਵਾਲੀ ਉਮਰ ਹੋਵੇ, ਬੰਦਾ ਸਾਊ ਹੋਵੇ, ਦੇਖਣ ਲੱਗਦਾ ਹੋਵੇ, ਉਹਦੇ ਬਾਰੇ ਚੰਗੀ ਤਰ੍ਹਾਂ, ਉਹ ਵਿਚੋਲੇ ਕਾਮਯਾਬ ਆ। ਨਹੀਂ ਅੱਜ ਕੱਲ੍ਹ ਬਾਈ ਉਂਗਲਾਂ ਖੱਟੀਆਂ ਕਰਾਉਣ ਵਾਲੇ ਵਿਚੋਲੇ ਆ, ਤੁਹਾਨੂੰ ਮੈਂ ਗੱਲ ਦੱਸਦਾ। ਤੇ ਵਿਚੋਲੇ ਦਾ ਮਤਲਬ ਕੀ ਆ? ਵਿਚੋਲਾ ਤੇ ਵਿੱਚ ਥੋੜ੍ਹਾ ਜਿਹਾ ਮਾੜਾ ਮੋਟਾ ਜਿਹੜਾ ਰੱਖਦਾ ਓਹਲਾ, ਤੇ ਫਿਰ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ, ਉਹ ਮੁੜ ਕੇ ਤਾਂ ਪਈ ਹੁੰਦੀ ਆ ਢੋਲਾ ਢੋਲਾ। ਇਹ ਮੇਰੀ ਗੱਲ ਦਾ ਤੁਹਾਨੂੰ ਮੈਂ ਦੱਸ ਦਿੰਦਾ ਗੱਲ ਵੀ ਯਕੀਨ ਕਰਿਓ, ਇਹ ਬਥੇਰਿਆਂ ਨਾਲ ਇਹ ਹੋਈ ਹੈ। ਜੇ ਵੀਡੀਓ ਚੰਗੀ ਲੱਗੀ ਅੱਜ ਦੀ ਵਿਚੋਲਿਆਂ ਬਾਰੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ। ਧੰਨਵਾਦ, thank you, ਤਾਂ ਕਿ ਮੁੜ ਕੇ ਪਛਤਾਉਣਾ ਨਾ ਪਵੇ ਆਪਾਂ ਨੂੰ ਬਾਅਦ ਦੇ ਵਿੱਚ। ਇਹ ਕਰਕੇ ਸਹੀ ਕਰਨਾ ਚਾਹੀਦਾ ਸਾਰਾ ਕੰਮ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, thank you.